ਵਾਹਿਗੁਰੂ ਕਰਦਾ ਕਰੋ ਟੀਮ, ਕੋਈ ਨਹੀਂ, ਹੱਥ ਲੱਗ ਜਾਂਦੇ ਨੇ ਨਾਲ। ਹੋਰ ਕੀ ਆਲ ਓਪਨ ਦਾ।
ਕਿਹਦੇ ਖੇਡਣ ਲੱਗਾ ਜੀ ਰਸੂਲਪੁਰ ਚ?
ਸੇਵਕ ਬਰਾੜ।
ਉਧਰ ਮੈਚ।
ਵਿਪਨ ਕੰਬੋਜ, ਕਾਬਲ ਸਿੱਧੂ।
ਇਹ ਠੀਕ।
ਨੇ ਗੱਲਾਂ ਵੱਡੀਆਂ ਤਲ। ਪ੍ਰਿੰਸ ਸਿੱਧੂ, ਵਧੀਆ ਵਧੀਆ ਪ੍ਰਿੰਸ, ਮਿਹਰਬਾਨੀ। ਰਸੂਲਪੁਰ ਵਾਲੇ ਆ ਗਏ ਆ ਮੁੰਡੇ। ਕੋਟਲੀ ਭੁੱਲਰ ਤੇ ਰਸੂਲਪੁਰ ਦਾ ਤਗੜਾ ਮੈਚ। ਵਾਲਿਆਂ ਨੇ ਕਿਹੜੀ ਟੀਮ ਖੇਡਣਾ?
ਕੋਟਲੀ ਭੁੱਲਰ ਦੀ ਟੀਮ 'ਚ ਖੇਡੂਗਾ ਡੰਗੋਰਾ ਵਾਲਾ ਆਪਣਾ।
ਓਕੇ ਓਕੇ, ਵਧੀਆ ਵਧੀਆ ਪ੍ਰਿੰਸ।
ਹੈਲੋ ਬਾਈ, ਜਿਹੜਾ ਬੋਗੀ ਵਾਲਾ ਮੈਚ ਸੰਗਾਂ ਦੀ ਟੀਮ ਦੇ ਨਾਲ ਚੱਲ ਪਿਆ ਜੀ।
ਸੇਵਕ ਬਰਾੜ, ਬਹੁਤ ਮਿਹਰਬਾਨੀ। ਕਲਾ ਆਏ ਮੁੰਡੇ ਬਨਿਆਰੀ ਵਾਲੇ, ਸੇਵਕ ਬਾਈ, ਪ੍ਰਿੰਸ ਸਿੱਧੂ, ਗੁਰਜੀਤ ਪੰਧੇਰ, ਜ਼ਿੰਦਗੀ ਦੇ ਜੀਜ ਮਿੱਤਰ ਆ ਆਪਣੇ। ਤਲਵੰਡੀ ਵਾਲਾ ਕਹਿੰਦੇ ਐ ਨਾ, ਅੱਜ ਤਾਂ ਨਿਕਲੋ ਚੱਕਿਆਂ ਚੋਂ ਅੱਗ ਅੱਜ ਤਲਵੰਡੀ ਵਾਲਿਆ। ਉਹ ਕੋਟਲੀ ਭੁੱਲਰ ਦੀ ਟੀਮ, ਵਾਹ ਜੀ, ਤੇ ਆਵਾਜ਼ ਜਾਣੀ ਹੈਗੀ।
ਹਾਂਜੀ ਹਾਂਜੀ, SGK gamer ਜੀ, ਵਧੀਆ ਵੱਡੇ ਬਾਈ, ਵਧੀਆ। ਤੁਸੀਂ ਦੱਸੋ ਕੀ ਹਾਲ ਚਾਲ? ਮੈਚ ਹੈ ਜੀ ਰਸੂਲਪੁਰ ਵਰਸਸ ਕੋਟਲੀ ਭੁੱਲਰ।
ਹਾਂਜੀ। ਬਹੁਤ ਮਿਹਰਬਾਨੀ ਜਿੰਨੇ ਵੀ ਭਰਾ।
ਅਨਮੋਲ ਬਰਾੜ, USA club Kotli Bhullar.
ਇੱਧਰ ਮੈਚ ਕਿਹਦਾ ਯਾਰ? ਨੱਥੂ ਵਲ ਗਿਆ। ਇੱਧਰ ਮੈਚ ਕਿਹਦਾ?
ਓਕੇ ਬਾਈ, ਓਕੇ।
ਬਹੁਤ ਸ਼ੁਕਰੀਆ।
ਵਰਿੰਦਰ ਬਾਈ।
Thank you, thank you by. Preet Dhillon.
Okay Sekhon ਸਾਹਿਬ।
ਕੀ ਹਾਲ ਆ ਪ੍ਰੀਤ? ਖਿੱਚ ਖਿੱਚ ਕੰਮ ਨੂੰ। ਤਿਆਰੀਆਂ ਪੂਰੀਆਂ ਫਿਰ ਪ੍ਰੀਤ। ਨਿਊ ਮੀਡੀਅਮ ਦੀਆਂ ਗੱਲਾਂ ਬਾਤਾਂ ਹੋਣਗੀਆਂ ਵੀਰੇ ਕੱਲ ਨੂੰ। ਘੱਟਾਂ ਵਾਲੀ ਜੱਟਾਂ, ਪ੍ਰੀਤ ਢਿੱਲੋਂ ਹੋਰੀਂ, ਗੋਪੇ ਢਿੱਲੋਂ ਹੋਰੀਂ, ਨਾਲ ਉਧਰ ਆਪਣੇ ਸਾਰੀ ਪ੍ਰਬੰਧਕੀ ਕਮੇਟੀ, ਸਰਪੰਚ ਸਾਹਿਬ ਸਾਡੇ ਗੁਰਸ਼ਮਿੰਦਰ ਹੋਰੀਂ ਨਿੱਘੇ ਸੱਦੇ ਪੱਤਰ ਭੇਜ ਰਹੇ ਆ। ਕੱਲ ਨੂੰ ਘੱਟਾਂ ਵਾਲੀ ਜੱਟਾਂ ਦਾ ਵੱਡਾ ਕੱਪ ਭੱਜਿਆ ਤੁਰਿਆ ਆਉਂਦਾ। ਚਲਾਓ ਚਲਾਓ ਵੀਰੇ, ਮੈਚ ਚਲਾਓ। ਪਖਰਾਜ, ਵਧੀਆ ਵਧੀਆ, ਠੀਕ ਠਾਕ, ਸੈੱਟ। ਇੱਕ ਮਿੰਟ ਵੇਟ ਵੇਟ, ਪੜ੍ਹਦੇ ਇੱਕ ਮਿੰਟ। ਨਜ਼ਾਰੇ, ਇੱਕ ਸੈਕਿੰਡ।
ਬੁਰਜ ਹਰੀਕੇ ਦੀ ਟੀਮ ਦਾ ਮੈਚ ਹੈ ਨਾਗ ਸਿੱਧੂ
ਨਾਗ ਦੇ ਪਿੰਡ ਲੱਗੀਆਂ ਰੌਣਕਾਂ 'ਚ।
ਜੱਸੀ ਦੀ ਟੀਮ ਦੇ ਨਾਲ। ਇਹ ਆਓ ਮੇਰਾ ਵੀਰ ਬਣ ਕੇ।
ਲੱਗੀਆਂ ਰੌਣਕਾਂ 'ਚ।
ਜਲਦੀ ਦੇ ਨਾਲ ਆਪਾਂ ਜਿਹੜਾ ਮੈਚ ਸ਼ੁਰੂ ਕਰਨਾ ਹੈ, ਸੋਹਣਾ ਮੁਕਾਬਲਾ ਜਿਹੜਾ ਆਪਾਂ ਨੂੰ ਵੇਖਣ ਨੂੰ ਮਿਲਣਾ ਹੈ। ਸੋ ਮੇਰੇ ਵੀਰ ਬਣ ਕੇ ਆਓ ਆਪਾਂ ਹੁਣ ਜਲਦੀ ਦੇ ਨਾਲ ਇੱਧਰ ਮੈਚ ਸ਼ੁਰੂ ਕਰੀਏ ਜੀ। ਬੁਰਜ ਹਰੀਕੇ ਦੀ ਟੀਮ ਦਾ ਮੈਚ ਖੇਡਿਆ ਜਾਣਾ ਵੀਰੇ ਗਰਾਊਂਡ ਨੰਬਰ 1 ਦੇ ਵਿੱਚ। ਆਓ ਮੇਰਾ ਭਰਾ, ਆਪਾਂ ਜ਼ਿਆਦਾ ਦੇਰੀ ਨਾ ਲਾਈਏ, ਗਰਾਊਂਡ ਨੰਬਰ 1 ਦੇ ਵਿੱਚ ਆਓ ਜੀ।
ਪੂਰੀ ਖਿੱਚ ਕੇ ਰੱਖ ਬਸ, ਘਾਟ ਰਹਿਣ ਨਹੀਂ।
ਨਾਗ ਸਿੱਧੂ ਕਾਉਂਕੇ ਕਲੱਬ ਜੱਸੀ ਦੀ ਟੀਮ ਦਾ ਮੈਚ ਹੈ। ਸੋ ਜਲਦੀ ਦੇ ਨਾਲ ਇਹ ਮੁੰਡੇ ਕਿਰਪਾ ਕਰਕੇ ਆ ਜਾਣ ਗਰਾਊਂਡ ਨੰਬਰ 1 ਜੀ।
ਪੁਖਰਾਜ ਪਾਟਲ, ਵਧੀਆ ਵਧੀਆ ਪੁਖਰਾਜ, ਕੀ ਹਾਲ ਆ ਬਾਈ? ਪਨਿਹਾਰੀ ਚ ਵੀ ਲਵਦੀਪ ਹੋਰੀਂ, ਕਿੰਦੇ ਹੋਰੀਂ ਬਾਈ, ਆਲ ਓਪਨ ਟੂਰਨਾਮੈਂਟ, ਆਲ ਓਪਨ ਦੀਆਂ ਵੱਡੇ ਸੈੱਟ ਬਣੇ ਹੋਏ ਆ ਟੌਪ ਦੇ, ਤੇ ਪਤਾ ਹੀ ਨਹੀਂ ਬਣਨਾ ਕੀ ਹੈ ਟੂਰਨਾਮੈਂਟ ਤੇ।
ਬੁਰਜ ਹਰੀਕਾ ਹੈਗੀ ਹੈ ਵੀਰ ਜੀ, ਬੁਰਜ ਹਰੀਕੇ ਦਾ ਮੈਚ 1 ਨੰਬਰ ਗਰਾਊਂਡ 'ਚ ਉਧਰ ਲਾਈਵ ਹੈ ਜੀ ਸਟਾਰ ਵਾਲੀਬਾਲ ਦੇ।
ਤੈਅ ਕਰੂਗਾ ਵੀਰੇ। ਕਿਹੜੀ ਟੀਮ ਨੇ ਟੂਰਨਾਮੈਂਟ ਜਿੱਤ ਲੈਣਾ, ਸਮੇਂ ਨੇ ਦੱਸਣਾ। ਬਹੁਤ ਮਿਹਰਬਾਨੀ ਜਿੰਨੇ ਵੀ ਭਰਾ ਲਾਈਵ ਤੇ ਜੁੜੇ ਹੋ, ਵਾਲੀਬਾਲ ਸ਼ੂਟਿੰਗ ਫਾਇਰ ਪੇਜ ਤੇ ਜਸਵਿੰਦਰ ਢਿੱਲੋਂ ਵੱਲੋਂ ਸਵਾਗਤ ਹੈ। ਮੈਚ ਸ਼ੁਰੂ ਹੈ ਜੀ, ਫਰੀਦਕੋਟ ਕੋਟਲੀ
ਕੈਮਰੇ ਸਾਹਮਣੇ ਟੀਮ ਹੈ ਜੀ ਕੋਟਲੀ ਦੀ ਟੀਮ।
ਟੀਮ ਕੈਮਰੇ ਦੇ ਬਿਲਕੁਲ ਸਾਹਮਣੇ।
ਪਰਲੀ ਸਾਈਡ ਚਲੀ ਗਈ ਜੀ ਟੀਮ ਰਸੂਲਪੁਰ ਦੀ।
ਰਸੂਲਪੁਰੀਏ ਮੁੰਡੇ ਉਧਰ, ਐਨ ਸਿਰਾ ਮੈਚ ਲੱਗਣਾ, ਚੋਟੀ ਦਾ, ਗੱਲਾਂ ਜਮਾਂ ਹੀ ਟਿਕਾਣੇ ਲੱਗ ਜਾਂਦੀਆਂ ਮੈਚ।
ਯਾਰ ਇਹ ਮੈਚ ਇਧਰਲੇ ਪਾਸੇ ਗਰਾਊਂਡ ਨੰਬਰ 2 ਤੇ 3 ਦੇ ਵਿੱਚ ਬਹੁਤ ਵਧੀਆ ਸ਼ੁਰੂ ਹੋ ਚੁੱਕੇ ਹੈ। ਇੱਕ ਪਾਸੇ ਮੈਂ ਤੱਕ ਰਿਹਾ ਵੀ ਅਨਮੋਲ ਬਰਾੜ USA club.
ਉਧਰੋਂ ਕੋਟਲੀ ਵਾਲਾ ਭੁੱਲਰ ਗਲਤੀ ਕਰ ਗਿਆ, ਸਰਵਿਸ ਚੇਂਜ ਹੈ ਜੀ। ਪੁਆਇੰਟ ਅਪਡੇਟ ਕਰਦੇ ਹਾਂ ਜੀ, ਪੁਆਇੰਟ ਅਪਡੇਟ ਕਰਦੇ ਹਾਂ ਵੀਰ ਮੇਰੇ, ਵੇਟ ਕਰਿਓ।
ਨੰਬਰ 3 ਦੇ ਵਿੱਚ ਇੱਕ ਪਾਸੇ ਟੀਮ ਜਿਹੜੀ ਖੇਡਦੀ ਚੰਦਰਾ ਪਿੰਡ।
ਤਲਵੰਡੀ ਵਾਲਾ ਜੀਤ ਖੇਡ ਰਿਹਾ ਸੈਂਟਰ 'ਚ।
ਦੂਜੀ ਵਾਲੀ ਟੀਮ ਦਾ ਚਹੇਤਾ ਖਿਡਾਰੀ ਹੈ। ਇੱਧਰ ਕਹਿੰਦੇ ਦਵਿੰਦਰ ਪੁੱਜਾ ਹੋਇਆ ਹੈ। ਬਹੁਤ ਵੱਡੀ ਟੀਮ ਹੈ ਬੁਰਜ ਹਰੀਕੇ।
ਨੈਟ ਤੇ ਕਰਮਾ ਰਾਮਪੁਰੀਆ ਤੇ ਮੌੜਾਂ ਵਾਲਾ ਫਤਿਹ ਖੇਡ ਰਿਹਾ ਮੈਨੂੰ ਲੱਗਦਾ ਇੱਕ ਸਾਈਡ।
ਹੀ ਬਾਤਾਂ ਹੋਣੀਆਂ।
ਡਿਫੈਂਸ ਤੇ ਡੰਗੋਰਾ ਆਵਣ ਵਾਲਾ ਤੇ ਮਨਿੰਦਰ, ਕੋਟਲੀ ਵਾਲਾ ਮਨਿੰਦਰ।
ਸਾਹਿਬ, ਇਧਰ ਮੈਚ ਕਿਹਦਾ? 1 ਨੰਬਰ ਦੀਆਂ ਟੀਮਾਂ ਕਿਉਂ ਨਹੀਂ ਆਉਂਦੀਆਂ ਜੀ?
ਡੰਗੋਰਾ ਵਾਲਾ ਪਵੀ ਆ ਮੁੰਡਾ।
ਜੱਸੀ ਪੂਰੀ ਕਿਹਦਾ ਮੈਚ ਹੈ? ਨਾਗ ਸਿੱਧੂ ਕਲੱਬ ਕਾਉਂਕਿਆਂ ਦੀ ਟੀਮ ਦਾ ਮੈਚ ਹੈ ਵੀਰੇ, ਜੱਸੀ ਦੀ ਟੀਮ ਦਾ ਬੁਰਜ ਹਰੀਕੇ ਟੀਮ ਦੇ ਨਾਲ। ਆਓ ਜੀ, ਬੁਰਜ ਹਰੀਕੇ ਵਾਲੇ ਮੁੰਡੇ ਤੇ ਆ ਗਏ ਆ ਗਰਾਊਂਡ 'ਚ। ਇਹ ਜੀ ਘਰੋਂ ਮੁੰਡੇ ਤੁਰ ਪਏ, ਇੱਥੇ ਪੈਸੇ ਆ ਗਏ, 3 ਮਿੰਟਾਂ ਦਾ ਟਾਈਮ ਦਿਓ ਕਹਿੰਦੇ। ਨਾਗ ਸਿੱਧੂ ਕਲੱਬ ਕਾਉਂਕੇ ਆਓ ਜੀ।
ਵਧੀਆ ਵਧੀਆ।
ਫਾਉਲ।
ਕਮਲ ਸੈੱਟ ਆ, ਸੈੱਟ ਆ। ਕੰਬੋਜ ਵਧੀਆ। ਰਵਿੰਦਰ, ਕੀ ਹਾਲ ਆ ਬਾਈ?
ਕੱਟਿਆਲੀ 'ਚ ਰਿੰਕੂ ਖੇਡੂਗਾ ਜੀ, ਰਿੰਕੂ ਵਧਾਈਆਂ ਤੇ ਨਾਲ ਕੋਟ ਗੁਰੂ ਵਾਲਾ ਕੁਲਦੀਪ ਖੇਡੂਗਾ ਜੀ।
ਕੰਬੋਜ ਫਾਈਟਰ ਦਾ ਜ਼ਰੂਰ।
ਆਊਟ ਬਾਲ ਜੀ।
ਪੁਆਇੰਟ ਵੀਰੇ, ਪੁਆਇੰਟ ਗਰੁੱਪ ਕਰ, ਕਿੰਨੇ ਹੋਏ? 0-2 ਆ ਜੀ।
0-2।
ਇੱਧਰ ਮੁੰਡੇ ਹਜੇ ਖਾਤਾ ਨਹੀਂ ਖੁੱਲਿਆ ਕੋਟਲੀ ਭੁੱਲਰ ਦਾ, ਉਧਰ 2 ਪੁਆਇੰਟ ਆ ਰਸੂਲਪੁਰੀਆਂ ਦੇ। ਮੈਚ ਯਾਰ ਸਿਰਾ ਲੱਗਣਾ ਜਮਾਂ।
ਇਹ ਟੀਮਾਂ ਆਉ ਜੀ ਗਰਾਊਂਡ ਨੰਬਰ 1 ਦੇ ਵਿੱਚ ਬਈ। ਕੋਟਪੁਰ ਦੀ ਬੀ ਟੀਮ ਤੇ ਜੁਨੇਦਪੁਰਾ।
ਓਕੇ ਓਕੇ, ਕੱਲ ਨੂੰ ਲੈਜੈਂਡ ਪਲੇਅਰ ਵੀ ਸੈੱਟ ਬਣਾ ਕੇ ਲਿਆ ਰਹੇ ਆ।
ਜੁਨੇਦਪੁਰ ਦੀ ਬੀ ਟੀਮ ਇਹ ਆ ਜਾਣਗੇ ਮੁੰਡੇ ਬਾਈ ਗਰਾਊਂਡ ਨੰਬਰ
ਲੈਜੈਂਡ ਪਲੇਅਰ ਵੀ ਸੈੱਟ ਬਣਾ ਕੇ ਲਿਆ ਰਹੇ ਆ।
ਸੋਹਣਾ ਮੁਕਾਬਲਾ ਜਿਹੜਾ ਆਪਾਂ ਨੂੰ ਦੇਖਣ ਨੂੰ ਮਿਲਣਾ ਗਰਾਊਂਡ ਨੰਬਰ 1 ਦੇ ਵਿੱਚ ਬਾਈ। ਸੋ ਮੇਰੇ ਨਾਲ ਸਿੱਧੂ ਕਲੱਬ ਕੌਂਕਾ ਦੀ ਟੀਮ ਆ, ਮੁੰਡੇ ਇੱਥੇ ਆਪਣੇ ਕੋਲ ਸੱਦੇ ਹੋਏ ਘਰੋਂ ਤੁਰ ਪਏ ਆ। ਸੋ ਮੇਰਾ ਵੀਰ ਬਣ ਕੇ ਬੇਨਤੀ ਹੈ ਕਿ ਕੱਲ੍ਹ ਆਪਾਂ ਕਰਾਂਗੇ ਜੀ ਅਗਲੀ।
ਢਿੱਲੋਂ।
ਕੋਟਪੁਰ ਦੀ ਟੀਮ ਬਾਈ, ਕੋਟਪੁਰ ਵਾਲੇ ਮੁੰਡੇ ਜਲਦੀ ਨਾਲ ਗਰਾਊਂਡ ਨੰਬਰ 1 ਤੇ ਰਿਪੋਰਟ ਕਰਨ ਜੀ। ਔਰ ਜੁਨੇਦਪੁਰ ਦੀ ਬੀ ਟੀਮ ਨੂੰ ਬੇਨਤੀ ਹੈ ਵੀ ਮੁੰਡੇ ਆ ਜਾਣਗੇ ਗਰਾਊਂਡ ਨੰਬਰ 1 ਤੇ ਮੇਰਾ ਭਰਾ ਬਣ ਕੇ। ਆਓ ਜਲਦੀ, ਹੁਣ ਆਪਾਂ ਜਿਹੜਾ ਲੇਟ ਨਾ ਕਰੀਏ ਕੰਮ ਮੇਰਾ ਬਾਈ।
ਵਧੀਆ ਵਧੀਆ, ਕੋਕਨ ਢਿੱਲੋਂ।
ਆਊਟ ਬਾਲ ਜੀ, ਪਹਿਲਾ ਨੰਬਰ ਲੱਗ ਗਿਆ ਜੀ ਕੋਟਲੀ ਭੁੱਲਰ ਦੀ ਟੀਮ ਦਾ, ਪਹਿਲਾ ਪੁਆਇੰਟ ਜੀ।
ਆਓ ਹੋਏ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ ਆਪਾਂ।
ਆਜੋ ਢਾਕਾ ਰਾਮਕੋਟ ਜੀ, ਫਾਜ਼ਿਲਕਾ, ਕੀ ਹਾਲ ਚਾਲ ਜੀ? ਰਾਮ ਰਾਮ ਬਾਈ ਜੀ, ਰਾਮ ਰਾਮ, welcome ਜੀ। ਆਜੋ ਢਾਕਾ ਰਾਮਪੁਰ ਰਾਮਕੋਟ।
ਇੱਕ ਦੋ ਇੱਧਰ ਇੱਕ ਪੁਆਇੰਟ ਹੈ।
ਵਾਲੀਬਾਲ ਲੈਜੈਂਡ ਪਲੇਅਰ ਅਜਬ ਢਾਕਾ ਜੀ।
ਰਸੂਲਪੁਰੀਆਂ ਦੇ।
ਮਨਪ੍ਰੀਤ ਰੁੜਕੀ ਜੀ, ਹਾਂਜੀ, ਸ਼ਾਲੂ ਜੀ ਆਈ ਹੈ ਜੀ, ਆਈ ਹੈ ਜੀ, ਆਏ ਆ। ਭਨਿਆਰੀ ਦਾ ਸੈੱਟ ਆਇਆ ਜੀ।
ਮੁੰਡਿਓ ਕੰਮ ਨੂੰ।
ਕਹਿੰਦਾ ਚੰਦ ਬਾਜਾ ਤੇ ਲੱਭਾ ਫਰੋਸ਼ਾ ਖੇਡਣਗੇ ਭਨਿਆਰੀ ਦੇ ਸੈੱਟ 'ਚ।
ਬੜੇ ਤਗੜੇ ਮੈਚ ਲੱਗਣੇ ਆ ਮੁੰਡਿਓ ਅੱਜ ਤਾਂ। ਹਾਏ ਓਏ ਰੱਬਾ, ਤਲਵੰਡੀ ਵਾਲਾ ਵੀਰਿਆ ਹੋਇਆ ਇੱਧਰ।
ਆ ਵੀ ਫਾਉਲ ਮਾਰ ਗਿਆ ਇਧਰੋਂ।
ਇੱਥੇ ਰੱਖ।
ਸਰਵਿਸ ਚੇਂਜ ਜੀ।
ਬਾਈ ਇੱਧਰ।
2-1 ਦੀ ਟੱਕਰ, ਸਰਵਿਸ ਚੇਂਜ ਜੀ।
ਉਹ ਗਰਾਊਂਡ ਤੇ ਵੀ ਚਲਾਓ ਖਾਂ ਮੈਚ ਯਾਰ। ਗੁਰਵੀਰ, ਆ ਗਈਆਂ ਟੀਮਾਂ ਇੱਧਰ? ਸੋਨੂ ਮਾਸਟਰ ਜੀ, ਲਵਪ੍ਰੀਤ, ਹਾਂਜੀ ਹਾਂਜੀ, ਕੁਕਨ ਪ੍ਰੀਤ ਢਿੱਲੋਂ।
ਭਨਿਆਰੀ ਦਾ ਸੈੱਟ ਆਇਆ ਜੀ।